ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੰਧਾਵਾ ਡੇਅਰੀ ਫਾਰਮ ਤੇ ਤੁਹਾਡਾ ਬਹੁਤ ਬਹੁਤ welcome ਹੈ। ਨਾਮ ਆਪਣਾ ਜੱਗੀ, ਜ਼ਿਲ੍ਹਾ ਗੁਰਦਾਸਪੁਰ ਤੇ ਪਿੰਡ ਆਪਣਾ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ। ਨੰਬਰ ਆਪਣਾ ਇਕਿਆਸੀ ਨੌਂ ਅਠਵੰਜਾ ਸਤਾਰਾਂ ਪੰਜ ਪੰਜਾਹ। ਵੀਡੀਓ ਫੁੱਲ ਜ਼ਰੂਰ ਵੇਖਿਓ। ਅੱਜ ਦੋ ਝੋਟੀਆਂ ਤੇ ਵੀਡੀਓ, ਤੋਕੜਾਂ ਗੱਬਣਾ ਤੇ ਬਹੁਤ ਇੰਟਰਸਟਿੰਗ ਵੀਡੀਓ ਹੈ ਜਿਹੜੀ, ਤੇ ਇਹ ਤੁਹਾਡੇ ਵਾਸਤੇ ਇੱਕ ਤੋਹਫੇ ਲੈ ਕੇ ਆਏ ਆ ਅੱਜ। ਡਿਮਾਂਡ ਬਹੁਤ ਵੀਰਾਂ ਦੀ ਹੁੰਦੀ ਤੋਕੜਾਂ ਗੱਬਣਾ ਮੱਝਾਂ ਗਾਵਾਂ ਦੀ, ਤੇ ਅੱਜ ਗੱਬਣਾ ਤੋਕੜਾਂ ਹੀ ਲੈ ਕੇ ਝੋਟੀਆਂ ਆਏ ਆ। ਉਹ ਪਿਓਰ ਜਿਹੜੀਆਂ ਹਰਿਆਣੇ ਵਾਲੀਆਂ ਵੱਡੀਆਂ ਝੋਟੀਆਂ। ਤੀਜਾ ਸੂਆ ਝੋਟੀ ਆ, ਪੰਜ ਤੋਂ ਛੇ ਕਿਲੋ ਦੁੱਧ ਤੇ ਪੰਜ ਮਹੀਨੇ ਦੀ ਚੈੱਕ ਪਾਸ ਗਾਰੰਟੀ ਨਾਲ, ਸਟਾਮ ਤੇ ਲਿਖ ਕੇ ਗਾਰੰਟੀ ਦਵਾਂਗੇ ਝੋਟੀ ਦੀ। ਤੇ ਠੰਡੀ ਠੁੰਡੀ ਬਾਹਲੀ ਜਿਆਦੀ। ਤੇ ਤੋਰਾ ਵੇਖੋ ਝੋਟੀ ਦਾ ਘੋੜੀਆਂ ਵਾਲਾ, ਤਾਂ ਪੂਰਾ ਸਿਰ ਚੁੱਕ ਕੇ ਝੋਟੀ ਜਿਹੜੀ ਤੁਰਦੀ ਆ। ਤੇ ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਆ ਝੋਟੀ ਦੀ, ਥਣ ਦੀ ਕੁਆਲਿਟੀ ਚੰਗੀ ਆ, ਵੇਨਸ ਬਹੁਤ ਸੋਹਣੀਆਂ, ਨਾੜਾਂ ਜਿਹੜੀਆਂ ਅਡਰ ਦੇ ਉੱਤੇ ਹੈਗੀਆਂ ਇਹਦੇ। ਤਿਆਰ ਬਹੁਤ ਸੋਹਣੀ ਝੋਟੀ ਹੁੰਦੀ ਆ, ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਆ, ਕੋਈ ਛੋਟੀ ਜਿਹੀ ਨਹੀਂ ਤੇ ਵੱਡੀ ਲੈਂਥ ਹਾਈਟ ਜਿਹੜੀ ਫੁੱਲ ਇਹਦੀ। ਬਾਕੀ ਇਹਦਾ ਜਿਹੜਾ ਬੋਡੀ ਸਟਰਕਚਰ ਬਹੁਤ ਚੰਗਾ ਵਾ, ਢਾਂਚਾ ਬਹੁਤ ਚੰਗਾ ਝੋਟੀ ਦਾ। ਬੋਡੀ ਸਟਰਕਚਰ ਦੇਖੋ ਕਿੰਨਾ ਸੋਹਣਾ ਪਿੱਠ ਪੂੜਾ ਲੱਗਾ ਵਾ, ਬਹੁਤ ਸੋਹਣੀ ਮਿੰਤੀ ਮੁੰਤੀ ਵਾਲੀ ਝੋਟੀ ਆ। ਤੇ ਦੋਨੇ ਝੋਟੀਆਂ ਤੋਕੜਾਂ ਗੱਬਣਾ, ਜੇ ਕੋਈ ਵੀਰ ਭਰਾ ਜੋੜਾ ਖੜਦਾ ਤੇ ਉਹਨੂੰ ਬਹੁਤ ਫਾਇਦਾ ਇਹਨਾਂ ਦੇ ਵਿੱਚ। ਪੰਜ ਮਹੀਨੇ ਚ ਕਮੇਟੀ ਨਿਕਲਣ ਵਾਲੀ ਉਹਨਾਂ ਦੇ ਹਿਸਾਬ ਲਾ ਲਓ। ਤੇ ਝੋਟੀਆਂ ਦੇ ਮੁੱਲ ਇੱਕ ਇਸ ਟਾਈਮ ਜਿਹੜੇ ਪਾਵਾਂਗੇ ਉਹ ਫ੍ਰੀ ਵਾਲੇ ਹੋਣਗੇ। ਇਹ ਵੱਡੀ ਝੋਟੀ ਦਾ ਜਿਹੜਾ ਮੁੱਲ ਆ, ਕੋਈ ਸਵਾ ਨਹੀਂ, ਕੋਈ ਡੇਢ ਨਹੀਂ, ਕੋਈ ਲੱਖ ਨਹੀਂ, ਕੋਈ ਨੱਬੇ ਨਹੀਂ, ਪਚਾਸੀ ਹਜ਼ਾਰ ਦੀ ਝੋਟੀ ਦੇਣੀ ਜੱਸ ਨੂੰ। ਉਹ ਚੋਂ ਹਰ ਵੀਰ ਜਿਹੜਾ ਕੋਈ ਵੀ ਫੋਨ ਕਰੂਗਾ, ਲੈਣ ਦਾ ਚਾਹਵਾਨ ਹੋਊਗਾ। ਜੇ ਕੋਈ ਜੋੜਾ ਖੜੂਗਾ ਤੇ ਫੁੱਲ ਮਾਨਤਾਨ ਹੋਊਗਾ, ਜੇ ਕੱਲੀ ਖੜੂਗਾ ਤਾਂ ਵੀ ਮਾਨਤਾਨ ਕਰਾਂਗੇ। ਪਚਾਸੀ ਹਜ਼ਾਰ ਦੀ ਇਸ ਟਾਈਮ ਜੱਸ ਨੂੰ ਵਾ। ਆਹ ਦੋ ਨੰਬਰ ਤੇ ਝੋਟੀ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਇਸ ਟਾਈਮ ਲੱਗੀ ਆ, ਛੋਟਾ ਸਿੰਗ, ਫੇਸ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਝੋਟੀ ਨੂੰ, ਬਹੁਤ ਸੋਹਣਾ ਫੇਸ ਆ ਨਿੱਕਾ ਜਿਹਾ, ਪਿੱਛੋਂ ਚੜਾਈ 'ਚ ਝੋਟੀ, ਅੱਗੋਂ ਬਰੀਕੀਆਂ 'ਚ ਆ। ਤੇ ਝੋਟੀ ਜੈਡ ਬਲੈਕ ਆ ਵੀ ਬਹੁਤ ਸੋਹਣੀ, ਵੇਖੋ ਪੂਛ ਦੀ ਵੀ ਸਾਰੀ ਜੈਡ ਬਲੈਕ ਝੋਟੀ, ਇੱਕ ਵੀ ਵਾਲ ਸਫੇਦ ਨਹੀਂ ਤੁਹਾਨੂੰ ਦਿਖੇਗਾ। ਫੇਸ ਫੂਸ ਬਹੁਤ ਸੋਹਣਾ ਲੱਗਾ, ਸਿੰਗ ਛੋਟਾ ਲੱਗਾ, ਥਣ ਦੀ ਕੁਆਲਿਟੀ ਚੰਗੀ ਹੈ ਕੱਟੀ ਕੋਲ। ਤੇ ਕੱਟੀ ਦੀ ਹਾਈਟ ਲੈਂਥ ਪਹਿਲੇ ਸੂਏ ਦੇ ਅਕੋਰਡਿੰਗ ਬਹੁਤ ਚੰਗੀ ਹੈ, ਵੱਡੀ ਮੈਂਹ ਜਿੱਡੀ ਹੈ, ਤੁਸੀਂ ਵੇਖ ਸਕਦੇ ਜੇ, ਫੁੱਲ weight ਵਾਲੀ ਤੇ ਹਾਈਟ ਵਾਲੀ ਕੱਟੀ ਆ। ਬਾਕੀ ਤੁਸੀਂ ਇਹ ਜਿਹੜਾ ਵੀ ਚੈਨਲ ਤੇ ਤੁਸੀਂ ਵੇਖ ਸਕਦੇ ਜੇ ਵੀਡੀਓ, ਉੱਪਰ ਲਾਈਵ ਆ ਕੇ ਵੀ ਦੇਖ ਸਕਦੇ ਜੇ। ਕੱਟੀਆਂ ਦੋਨੇ ਬਹੁਤ ਚੰਗੀਆਂ ਤੇ ਇਹ ਕੱਟੀ ਦਾ ਵੀ ਮੁੱਲ ਜਿਹੜਾ ਬਹੁਤ ਹੀ ਜੈਨੂਅਲ ਹੋਏਗਾ। ਇੱਕ ਨਾ ਇੱਕ ਫ੍ਰੀ ਵਾਲਾ ਕੰਮ ਹੈ ਅੱਜ। ਇਹ ਜਿਹੜਾ ਕੋਈ ਭਰਾ ਜੋੜਾ ਲੈ ਜਾਊਗਾ ਬਹੁਤ ਹੀ ਫਾਇਦੇ 'ਚ ਰਹੂਗਾ, ਉਹ ਚੋਂ ਇੱਕ ਮੱਝ ਜਿਹੜੀ ਉਹਨੂੰ ਫ੍ਰੀ ਬਣਨ ਵਾਲੀ ਹੈ। ਇਹ ਝੋਟੀ ਦਾ ਮੁੱਲ ਭਾਵੇਂ ਇਹਦਾ ਵੀ ਨੱਬੇ ਕਰਾ ਲਓ, ਪਚਾਸੀ, ਇਹ ਝੋਟੀ ਦਵਾਂਗੇ ਇਸ ਟਾਈਮ ਪਝੱਤਰ ਹਜ਼ਾਰ ਦੀ ਜੱਸ ਨੂੰ। ਮਾਨਤਾਨ ਫੁੱਲ ਹੋਣਗੇ, ਜੇ ਕੋਈ ਜੋੜਾ ਖੜੂਗਾ ਡੇਢ ਦਾ ਦੇ ਦਾਂਗੇ ਵੀਰਾਂ ਨੂੰ ਜੋੜਾ। ਤੇ ਪਰ ਇੱਕ ਗੱਲ ਹੈ, ਡੇਢ ਦੀ ਕੱਲੀ ਮੱਝ ਜਿਹੜੀ ਆ ਝੋਟੀ ਮਿਲਣੀ ਇਸ ਟਾਈਮ ਬਾਜ਼ਾਰ 'ਚ, ਇਹਦੇ ਨਾਲ ਦੀ ਡੇਢ ਤੋਂ ਥੱਲੇ ਝੋਟੀ ਮਿਲ ਨਹੀਂ ਰਹੀ ਕੋਈ ਵੀ। ਤੇ ਬਾਕੀ ਪਹਿਲਾਂ ਸੂਏ ਝੋਟੀ ਨੇ ਦਸ ਕਿਲੋ ਦੁੱਧ ਚਵਾਇਆ, ਉਮੀਦ ਹੈ ਤੇਰਾਂ ਚੌਦਾਂ ਕਿਲੋ ਦੁੱਧ ਦੂਜੇ ਸੂਏ ਚਵਾਊਗੀ ਝੋਟੀ। ਬਾਕੀ ਵੀਰਾਂ ਨੂੰ ਇਹੋ ਰਿਕੁਐਸਟ ਹੈ ਵੀ ਜਿੰਨੇ ਵੀ ਆਪਣੇ ਕੋਲ ਮਾਲ ਖਰੀਦਣਾ, ਫਾਰਮ ਤੇ ਆਵੇ, ਵਿਜ਼ਿਟ ਕਰੇ, ਆ ਕੇ ਆਪਣੀ ਤਸੱਲੀ ਕਰੇ, ਚੈੱਕ ਪਾਸ ਕਰਾਵੇ। ਥਣਾਂ ਦੀ ਗਾਰੰਟੀ ਜਿਹੜੀ ਆਪਣੀ ਸਾਡੇ ਫਾਰਮ ਦੀ ਹੋਏਗੀ, ਚੈੱਕ ਪਾਸ ਦੀ ਵੀ ਸਾਡੀ ਗਾਰੰਟੀ ਹੋਏਗੀ ਫਾਰਮ ਦੀ, ਦੂਜੇ ਥਾਂ ਦੀ ਸਾਡੀ ਕੋਈ ਗਾਰੰਟੀ ਨਹੀਂ ਜੀ। ਬਾਕੀ ਤੁਸੀਂ ਆਣ ਕੇ ਇੱਥੇ ਤਸੱਲੀ ਕਰ ਸਕਦੇ ਜੇ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਨਾਲੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਆਪਣਾ ਇਹ ਜਿਹੜਾ ਚੈਨਲ, ਇੱਥੇ ਤੁਹਾਨੂੰ ਹਰ ਵੀਡੀਓ ਛੋਟੀ ਵੱਡੀ ਮਿਲਿਆ ਕਰੇਗੀ। ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਚੈਨਲ ਨੂੰ ਵੇਖਦੇ ਨੇ, ਤੇ ਵੱਧ ਤੋਂ ਵੱਧ ਸਪੋਰਟ ਕਰੋ। ਸਤਿ ਸ਼੍ਰੀ ਅਕਾਲ ਜੀ।